ਇੱਕ ਬੰਦੇ ਨੂੰ 10 ਕਰੋੜ ਰੁਪਏ ਦਾ ਪ੍ਰਾਈਜ਼ ਆ।
ਸਹੀ ਗੱਲ ਆ।
ਪੰਜਾਬ ਸਰਕਾਰ ਦਾ ਲੋਹੜੀ ਮਕਰ ਸੰਕ੍ਰਾਂਤੀ ਬੰਪਰ ਦੇ ਵਿੱਚ।
ਹਾਂਜੀ।
ਠੀਕ ਹੈ, ਪਹਿਲੀ ਰਾਸ਼ੀ ਤਾਂ ਹੈਗੀ ਮੇਸ, ਉਸ ਤੋਂ ਬਾਅਦ ਕੁੰਭ ਰਾਸ਼ੀ ਤੇ ਸਿੰਘ ਰਾਸ਼ੀ।
ਹਾਂਜੀ,
ਇਹ ਤਿੰਨ ਰਾਸ਼ੀਆਂ ਦੇ ਵਿੱਚ ਇਹ ਫਸਟ ਪ੍ਰਾਈਜ਼, ਸੈਕੰਡ ਤੇ ਥਰਡ, ਇਹ ਤਿੰਨੇ ਨਾਮ ਜਾਣਗੇ ਵੀਰੇ।
ਠੀਕ ਹੈ ਜੀ। ਪੱਕੀ ਗੱਲ ਆ, ਪੱਕੀ ਗੱਲ ਆ।
ਵੀਰੇ ਪੱਥਰ ਤੇ ਲਕੀਰ ਹੈ।
ਲੈ ਵੀ 10 ਕਰੋੜ ਰੁਪਈਆ ਗਾ। ਪੰਜਾਬ ਸਰਕਾਰ ਕਹਿੰਦੀ ਵੀ ਐਤਕੀ ਨਾ ਵੱਡਾ ਧਮਾਕਾ ਕਰੂੰਗੀ ਤੇ 10 ਕਰੋੜ ਰੁਪਇਆ ਇੱਕ ਬੰਦੇ ਨੂੰ ਦੇ ਦੂਗੀ। ਕਿਉਂ ਪੰਡਿਤ ਜੀ?
ਹਾਂਜੀ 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 ਹਾਂਜੀ, ਪੰਜਾਬ ਸਰਕਾਰ।
ਸਾਰੇ ਸੁਪਨੇ ਪੂਰੇ,
ਗਵਾਂਢੀਆਂ ਦੇ ਵੀ ਹੋ ਜਾਣਗੇ।
ਗਵਾਂਢੀਆਂ ਦੇ ਵੀ।
ਹਾਂ, ਇੰਨੇ ਕੁ ਤਾਂ ਕਹਿੰਦੇ ਸਾਲ ਜੀ ਬਾਅਦ ਇਸ ਬੰਦੇ ਦੇ ਸਿੱਟੇ, ਕਿਉਂਕਿ ਇਨਾਮ ਇੱਕ ਬੰਦੇ ਨੂੰ 10 ਕਰੋੜ ਰੁਪਏ ਦਾ ਪ੍ਰਾਈਜ਼ ਆ ਪੰਜਾਬ ਸਰਕਾਰ ਦਾ ਲੋਹੜੀ ਮਕਰ ਸੰਕ੍ਰਾਂਤੀ ਬੰਪਰ ਦੇ ਵਿੱਚੋਂ।
ਸਹੀ ਗੱਲ ਆ। ਪਾਰਟੀ ਵੱਡੀ ਹੋਊਗੀ। ਸਹੀ ਗੱਲ ਆ। ਹਾਂਜੀ
ਠੀਕ ਹੈ, ਤੇ 18/1 ਨੂੰ ਇਹਦਾ ਡਰਾਅ ਹੋਣ ਜਾ ਰਿਹਾ।
ਹਾਂਜੀ,
ਉਸ ਤੋਂ ਬਾਅਦ ਵਿੱਚ ਸੈਕੰਡ ਨਾਮ ਇਹਦੇ ਵਿੱਚ 1 ਕਰੋੜ ਰੁਪਏ ਦਾ ਵੀ ਹੈ ਵੀਰੇ, ਤੇ ਥਰਡ ਪ੍ਰਾਈਜ਼ 50 ਲੱਖ ਰੁਪਏ ਦਾ ਵੀ ਆ, ਤੇ ਚੌਥਾ 8 ਬੰਦਿਆਂ ਨੂੰ 10 ਲੱਖ ਵੀ ਆ, 8 ਬੰਦਿਆਂ ਨੂੰ 5 ਲੱਖ ਵੀ ਆ, ਤੇ 1600 ਬੰਦੇ ਨੂੰ 9-9 ਹਜ਼ਾਰ ਰੁਪਈਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਹਾਂ,
ਠੀਕ ਹੈ, 1600 ਬੰਦੇ ਨੂੰ 5000 ਆ, 1600 ਬੰਦੇ ਨੂੰ 3000 ਤੇ 64,000 ਬੰਦੇ ਨੂੰ 1000 ਰੁਪਈਆ ਆਹ ਵਾਲੀ ਟਿਕਟ ਦੇ ਵਿੱਚੋਂ
ਗਿਣੀ ਚੱਲੋ, ਗਿਣੀ ਚੱਲੋ। ਯਾਨੀ ਕਿ ਬਾਈ ਜੀ ਕੁੱਲ 68,819 ਬੰਦੇ ਇਨਾਮ ਲੈ ਕੇ ਜਾਣਗੇ। ਠੀਕ ਹੈ ਜੀ।
ਜਾਣਗੇ ਪੰਡਤ ਲਾਟਰੀ ਏਜੰਸੀ ਕੋਲੋਂ।
ਹਾਂਜੀ, ਇੱਧਰ ਮਾਰਦੇ ਬਾਈ ਜੀ ਨਿਗਾਹ ਇਹਦੇ ਉੱਤੇ, ਇਹ ਲੋਕੇਸ਼ਨ ਆ ਗਈ।
ਤੇ ਹੋਰ ਦੱਸੋ ਜੀ, ਇਹ ਆਪਣੀ ਲੋਕੇਸ਼ਨ ਹੈ, ਇਹ ਆਪਣੀ ਦੁਕਾਨ ਆ।
ਹਾਂਜੀ,
ਕਈ ਵਾਰ ਭੁਲੇਖੇ ਨਾਲ ਕਸਟਮਰ ਕੀ ਹੁੰਦਾ, ਅਮਰਗੜ੍ਹ ਆ ਜਾਂਦਾ ਵੀ ਅਮਰਗੜ੍ਹ ਗਏ ਬਾਗੇ ਤੇ ਪੰਡਤ ਕੋਲ ਟਿਕਟ ਮਿਲ ਗਈ।
ਹਾਂ,
ਨਹੀਂ, ਪੰਡਤ ਲਾਟਰੀ ਏਜੰਸੀ ਕੋਲ ਟਿਕਟ ਤਾਂ ਮਿਲੂਗੀ ਜੇ ਇੱਥੇ ਆ ਕਾਊਂਟਰ ਤੇ ਆ ਦਫ਼ਤਰ ਦੇ ਵਿੱਚ ਟਿਕਟ ਪਾਉਂਗੇ।
ਠੀਕ ਹੈ ਜੀ। ਹਾਂਜੀ,
ਠੀਕ ਹੈ, ਤੁਸੀਂ ਇੱਧਰ ਉੱਧਰ ਜਾਓਗੇ ਤਾਂ ਉਹ ਪੰਡਤ ਦੀ ਟਿਕਟ ਨਹੀਂ ਹੈਗੀ, ਇਹ ਚੀਜ਼ ਦਾ ਧਿਆਨ ਰੱਖਿਓ।
ਠੀਕ ਹੈ ਜੀ।
ਪੰਡਤ ਦੀ ਟਿਕਟ ਉਹ ਹੋਊਗੀ ਜਿਹੜੀ ਇਹ ਕਾਊਂਟਰ ਤੋਂ ਮਿਲੂਗੀ ਤੇ ਨਾਲ ਇਹ ਪੰਡਤ ਦੀ ਮੋਹਰ ਲੱਗੂਗੀ।
ਮੋਹਰ ਲੱਗੂਗੀ।
ਠੀਕ ਹੈ, ਤੇ ਜੇਕਰ ਤੁਸੀਂ ਇੰਨੇ ਵਿਸ਼ਵਾਸ ਨਾਲ ਆਏ ਹੋ, ਠੀਕ ਹੈ, ਤਾਂ ਪੰਡਤ ਕੋਲ ਟਿਕਟ ਪਾ ਕੇ ਜ਼ਰੂਰ ਜਾਇਓ।
ਹਾਂਜੀ ਹਾਂਜੀ,
ਤੇ ਰਾਸ਼ੀ ਅਨਾਉਂਸ ਕਰਦਾ।
ਕਿਹੜੀਆਂ ਕਿਹੜੀਆਂ ਜੀ?
ਪਹਿਲੀ ਰਾਸ਼ੀ ਤਾਂ ਹੈਗੀ ਮੇਸ, ਉਸ ਤੋਂ ਬਾਅਦ ਕੁੰਭ ਰਾਸ਼ੀ ਤੇ ਸਿੰਘ ਰਾਸ਼ੀ।
ਹਾਂਜੀ,
ਇਹ ਤਿੰਨ ਰਾਸ਼ੀਆਂ ਦੇ ਵਿੱਚ ਇਹ ਫਸਟ ਪ੍ਰਾਈਜ਼, ਸੈਕੰਡ ਤੇ ਥਰਡ, ਇਹ ਤਿੰਨੇ ਨਾਮ ਜਾਣਗੇ ਵੀਰੇ।
ਠੀਕ ਹੈ ਜੀ। ਪੱਕੀ ਗੱਲ ਆ, ਪੱਕੀ ਗੱਲ ਆ।
ਵੀਰੇ ਪੱਥਰ ਤੇ ਲਕੀਰ ਹੈ।
ਲੈ ਵੀ ਅੱਜ ਤੱਕ ਜੋ ਵੀ ਕਿਹਾ ਉਹ ਹੋ ਗਿਆ।
ਠੀਕ ਹੈ, ਤੇ ਉਸ ਤੋਂ ਬਾਅਦ ਦੇ ਵਿੱਚ ਆਪਣਾ ਡੇਟ ਆਫ ਬਰਥ ਲੈ ਕੇ ਆਉਣਾ, ਜਨਮ ਦਾ ਟਾਈਮ ਲੈ ਕੇ ਆਉਣਾ, ਉਹਦੇ ਅਕੋਰਡਿੰਗ ਜੋ ਇਹਨਾਂ ਵੀਰਾਂ ਦਾ ਲੱਕੀ ਨੰਬਰ ਬਣਦਾ ਹੋਊਗਾ ਕੁੰਡਲੀ ਬਣਾ ਕੇ ਆਪਾਂ ਇਹਨਾਂ ਨੂੰ ਟਿਕਟਾਂ ਦੇਵਾਂਗੇ ਤੇ ਇਹਨਾਂ ਵੀਰਾਂ ਦਾ ਨਾਮ ਵੀ ਲੱਗੇਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਤੇ ਇਸ ਤੋਂ ਇਲਾਵਾ ਕਈ ਵੀਰ ਕਹਿੰਦੇ ਹੁੰਦੇ ਨੇ ਵੀ ਹੋਰ ਟਿਕਟਾਂ ਕਿਹੜੀਆਂ ਪਾਉਣੀ ਨੇ, ਤੇ 1.5 ਕਰੋੜ ਵਾਲੀ ਟਿਕਟ ਆ 200 ਰੁਪਏ ਦੀ ਕੀਮਤ ਆ ਸਿਰਫ, ਪੰਜਾਬ ਸਰਕਾਰ ਦੀ, ਇਹ ਵੀ ਵੱਡੀ ਗੱਲ ਆ।
ਠੀਕ ਹੈ ਜੀ।
ਤੇ ਪਰ ਮੈਂ ਬੇਨਤੀ ਇਹ ਕਰੂੰਗਾ ਤਰਸੇਮ ਵੀ ਜੇਕਰ ਆਪਣੀ ਜੇਬ ਇਜਾਜ਼ਤ ਦਿੰਦੀ ਆ, ਤੁਸੀਂ ਰਾਸ਼ੀ ਦੇ ਹਿਸਾਬ ਨਾਲ ਟਿਕਟ ਪਾਉਣੀ ਆ ਤਾਂ ਕੰਬੋ ਪੈਕ ਪਾਓ।
ਹਾਂ ਜੀ, ਹਾਂ ਜੀ, ਠੀਕ ਹੈ ਜੀ। ਉਹ ਕਿੰਨੇ ਵਾਲਾ ਹੋਊਗਾ ਜੀ?
ਕੰਬੋ ਪੈਕ ਆਪਣੇ ਕੋਲ ਤਿੰਨ ਚੱਲ ਰਹੇ ਨੇ। 3000 ਰੁਪਏ ਦਾ ਕੰਬੋ ਪੈਕ ਹੈ, 2100 ਰੁਪਏ ਦਾ ਕੰਬੋ ਪੈਕ ਆ ਤੇ 2400 ਰੁਪਏ ਦਾ ਕੰਬੋ ਪੈਕ ਆ।
ਠੀਕ ਹੈ ਜੀ।
ਤਿੰਨ ਰਾਸ਼ੀਆਂ ਨੇ, ਤਿੰਨ ਕੰਬੋ ਪੈਕ ਨੇ, ਪਾਹੇ ਵੀਰ ਸਿੰਗਲ ਟਿਕਟ ਵੀ ਸਕਦੇ ਨੇ।
ਠੀਕ ਹੈ ਜੀ।
ਠੀਕ ਹੈ ਜੀ, ਹੋਰ ਦੱਸੋ ਕੀ ਪੁੱਛਣਾ?
ਲੈ ਵੀ ਮਿੱਤਰੋ, ਬਾਕੀ ਤਾਂ ਬਾਈ ਪੁੱਛਣ ਕਣੀਓ ਕੁਝ ਰਹੀ ਨਹੀਂ ਹੈਗਾ, ਠੀਕ ਹੈ ਜੀ, ਕਿਉਂਕਿ 10 ਕਰੋੜ ਰੁਪਈਆ ਹੈਗਾ।
ਹਾਂਜੀ,
ਇਹ ਦੇਖਦਾ ਵੀ ਕਿਹੜੇ ਮੇਰੇ ਵੀਰ ਦੇ, ਮੇਰੀ ਭੈਣ ਦੇ ਹਿੱਸੇ ਚ ਆਉਂਦਾ ਹਨਾ।
ਹਾਂ, 18/1/2025 ਦਾ ਡਰਾਅ ਆ ਇਹਦਾ।
ਠੀਕ ਹੈ ਜੀ,
ਤੇ ਆਉਣਾ ਕਿੱਥੇ ਆ? ਪੰਡਤ ਲਾਟਰੀ ਏਜੰਸੀ ਅਮਰਗੜ੍ਹ, ਮਲੇਰਕੋਟਲੇ ਜ਼ਿਲ੍ਹੇ 'ਚ ਹੈ।
ਠੀਕ ਹੈ ਜੀ,
ਮਲੇਰਕੋਟਲੇ ਤੋਂ ਜਦ ਆਪਾਂ ਨਾਭੇ ਨੂੰ ਜਾਂਦੇ ਹਾਂ, ਸੈਂਟਰ ਦੇ ਵਿੱਚ ਆ ਜਾਂਦਾ ਜੀ ਅਮਰਗੜ੍ਹ, ਤੇ ਸੈਂਟਰ ਦੇ ਵਿੱਚ ਹੀ ਆਉਣਾ ਆਪਣਾ, ਨੀਅਰ ਗੁਰਦੁਆਰਾ ਸਿੰਘ ਸਭਾ ਦੇ ਲਾਗੇ ਆ ਕੇ ਮੇਨ ਰੋਡ ਤੇ।
ਠੀਕ ਹੈ ਜੀ,
ਲੋਕੇਸ਼ਨ ਤੁਹਾਨੂੰ ਦਿਖਾਤੀ।
ਠੀਕ ਹੈ ਜੀ,
ਇਹ ਆਪਣੀ ਦੁਕਾਨ ਆ, ਦੋ ਦੁਕਾਨਾਂ ਮੇਰੀਆਂ ਨੇ ਇਹ, ਠੀਕ ਹੈ, ਜਾਣੀ ਕਿ ਇਕੱਠੀਆਂ ਇੱਕ ਸੈੱਟ ਥੱਲੇ।
ਠੀਕ ਹੈ ਜੀ। ਲੈ ਵੀ ਮਿੱਤਰੋ, ਆ ਜਾਓ ਛੇਤੀ ਅਮਰਗੜ੍ਹ ਦੇ ਵਿੱਚ, ਲੈ ਜਾਓ ਟਿਕਟਾਂ ਤੇ ਬਣ ਜਾਓ ਕਰੋੜਪਤੀ। ਇਹ ਪਾਉਣੀ ਨਾ ਭੁੱਲ ਜਾਓ, ਐਤਕੀ ਵਾਰ ਟਾਈਮ ਥੋੜੀ ਰਹਿ ਗਿਆ।
ਬਾਕੀ ਕੱਲ ਜਾਂਦਾ ਜਾਂਦਾ ਹੋਰ ਕਲੀਅਰ ਕਰਦਾ ਨਾ, ਕਈਆਂ ਵੀਰਾਂ ਨੂੰ ਪਤਾ ਕੀ ਹੁੰਦਾ ਵੀ ਪੰਡਿਤ ਜੀ ਨੂੰ ਫੋਨ ਲਾਈਏ, ਫੋਨ ਤੇ ਗੱਲ ਹੋਊਗੀ ਤੇ ਫਿਰ ਜਾਵਾਂਗੇ।
ਹਾਂਜੀ, ਹਾਂ ਜੀ,
ਪਰ ਮੇਰੀ ਬੇਨਤੀ ਕਬੂਲ ਕਰਿਓ, ਤੁਹਾਡਾ ਪਿਆਰ ਇੰਨਾ ਇੰਨਾ ਰਸ ਹੁੰਦਾ ਦੁਕਾਨ ਤੇ ਵੀ ਫੋਨ ਫਾਨ ਲਾਉਣੇ ਛੱਡ ਦਿਓ, ਤੁਸੀਂ ਡਾਇਰੈਕਟ ਉਰੇ ਆ ਜਾਓ, ਮੈਂ ਉਰੇ ਹੀ ਮਿਲੂੰਗਾ।
ਠੀਕ ਹੈ ਜੀ,
ਤੇ ਸ਼ਨੀਵਾਰ ਮਿਲੂਗਾ ਲੁਧਿਆਣੇ।
ਠੀਕ ਹੈ ਜੀ,
ਲੁਧਿਆਣੇ ਲੋਕੇਸ਼ਨ ਹੈਗੀ ਸ਼ਾਪ ਨੰਬਰ 40, ਘੰਟਾ ਘਰ, GTB market, Ludhiana.
ਠੀਕ ਹੈ ਜੀ,
ਠੀਕ ਹੈ ਜੀ। ਬਾਕੀ ਦਿਨ ਤੁਹਾਨੂੰ ਉਰੇ ਹੀ ਮਿਲੂਗਾ ਅਮਰਗੜ੍ਹ, ਤੇ ਉਰੇ ਆਓ ਤੇ ਟਿਕਟ ਪਾਓ। ਜੇਕਰ ਫੋਨ ਨਹੀਂ ਵੀ ਲੱਗਦਾ, ਤੁਸੀਂ ਪਹੁੰਚ ਜਾਓ, ਟਿਕਟਾਂ ਤੁਹਾਨੂੰ ਮਿਲ ਜਾਣਗੀਆਂ।
ਠੀਕ ਹੈ ਜੀ। ਲਓ ਜੀ ਬਾਈ ਜੀ, ਆ ਜਾਓ ਛੇਤੀ ਅਮਰਗੜ੍ਹ ਦੇ ਵਿੱਚ, ਪਾ ਲਓ ਟਿਕਟਾਂ ਤੇ ਬਣ ਜਾਓ ਕਰੋੜਪਤੀ। ਧੰਨਵਾਦ।
ਸਤਿ ਸ਼੍ਰੀ ਅਕਾਲ।